ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਟਿਆਲਾ ਦੇ ਪ੍ਰਸਿੱਧ ਕਾਲੀ ਮਾਤਾ ਮੰਦਿਰ ਦੇ ਵਿੱਚ ਇੱਕ ਵਾਰੀ ਫਿਰ ਤੋਂ ਝਗੜੇ ਹੋਣ ਦੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਪਟਿਆਲਾ ਦੇ ਪ੍ਰਸਿੱਧ ਕਾਲੀ ਮਾਤਾ ਮੰਦਿਰ ਦੇ ਵਿੱਚ ਦੋ ਧਿਰਾਂ ਦੇ ਵਿਚਕਾਰ ਆਪਸੀ ਝੜਪ ਹੋਈ ਹੈ, ਜਿਸ ਦੇ ਵਿੱਚ ਹਿੰਦੂ ਤਖਤ ਦੇ ਮੁਖੀ ਗੱਗੀ ਪੰਡਤ ਉੱਤੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੋਇਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਮੰਦਿਰ ਦੇ ਬਾਹਰ ਲੱਗੀਆਂ ਪ੍ਰਸ਼ਾਦ ਦੀਆਂ ਰੇਹੜੀਆਂ ਨੂੰ ਲੈ ਕੇ ਵਿਵਾਦ ਸ਼ੁਰੂ ਹੁੰਦਾ ਹੈ, ਜਿਸ ਤੋਂ ਬਾਅਦ ਦੋ ਹਿੰਦੂ ਜਥੇਬੰਦੀਆਂ ਉੱਥੇ ਪਹੁੰਚਦੀਆਂ ਨੇ ਤੇ ਮਾਮਲਾ ਇੱਥੇ ਤੱਕ ਵੱਧ ਜਾਂਦਾ ਹੈ ਕਿ ਇੱਕ ਦੂਸਰੇ ਦੇ ਉੱਤੇ ਹਿੰਸਕ ਝੜਪ ਜਿਹੜੀ ਆ ਉਹ ਕਰਨ ਨੂੰ ਸ਼ੁਰੂ ਹੋ ਜਾਂਦੀ ਹੈ। ਤੇ ਸਭ ਨੂੰ ਮਸਲਾ ਸ਼ਾਂਤ ਕਰਾਉਣ ਦੇ ਲਈ ਜਦੋਂ ਉੱਥੇ ਬ੍ਰਹਮਾਨੰਦ ਗਿਰੀ ਤੇ ਹਿੰਦੂ ਤਖਤ ਦੇ ਮੁਖੀ ਗੱਗੀ ਪੰਡਤ ਪਹੁੰਚਦੇ ਨੇ, ਤਾਂ ਦੂਸਰੀ ਧਿਰ ਦੇ ਵੱਲੋਂ ਗੱਗੀ ਪੰਡਤ ਦੇ ਸਿਰ ਤੇ ਵੀ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਦੇ ਸਿਰ ਦੇ ਉੱਤੇ ਸੱਟ ਲੱਗਣ ਦੀ ਖਬਰ ਵੀ ਜਿਹੜੀ ਹੈ ਸਾਹਮਣੇ ਆਈ ਹੈ। ਤਾਂ ਪ੍ਰਸ਼ਾਦ ਦੀ ਦੁਕਾਨ ਨੂੰ ਲੈ ਕੇ ਧਿਰਾਂ ਦੇ ਵਿਚਕਾਰ ਜਿਹੜਾ ਹੈ ਪੂਰੀ ਹੱਥੋਂ ਪਾਈ ਹੋਈ ਹੈ। ਪਹਿਲਾਂ ਪੂਰਾ ਵਿਵਾਦ ਹੁੰਦਾ ਹੈ, ਗਾਲੋ ਗਾਲੀ ਕੀਤੀ ਜਾਂਦੀ ਹੈ ਇੱਕ ਦੂਸਰੇ ਦੇ ਨਾਲ ਤੇ ਉਸ ਤੋਂ ਬਾਅਦ ਮਸਲਾ ਹੱਥੋਂ ਪਾਈ ਤੱਕ ਵੱਧ ਜਾਂਦਾ ਹੈ, ਜਿੱਥੇ ਹੱਥਾਪਾਈ ਦੇ ਦੌਰਾਨ ਹਿੰਦੂ ਤਖਤ ਦੇ ਮੁਖੀ ਗੱਗੀ ਪੰਡਤ ਦੇ ਉੱਤੇ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਕੁੱਟਮਾਰ ਕੀਤੀ ਜਾਂਦੀ ਹੈ। ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਮਾਹੌਲ ਦੇ ਉੱਤੇ ਕਾਬੂ ਪਾ ਲਿਆ ਗਿਆ ਹੈ। ਸ਼ਾਂਤੀਪੂਰਨ ਮਾਹੌਲ ਜਿਹੜਾ ਹੈ ਉੱਥੇ ਬਣਾ ਦਿੱਤਾ ਗਿਆ ਹੈ ਤੇ ਨਾਲ ਦੀ ਨਾਲ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਵੀ ਗੱਲ ਆਖੀ ਗਈ ਹੈ ਤੇ ਪੂਰੇ ਵਿਵਾਦ ਨੂੰ ਲੈ ਕੇ ਮਾਮਲਾ ਵੀ ਜਿਹੜਾ ਹੈ ਪਟਿਆਲਾ ਪੁਲਿਸ ਦੇ ਵੱਲੋਂ ਦਰਜ ਕਰ ਲਿਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਗੱਗੀ ਪੰਡਤ ਹੋਰਾਂ ਦੇ ਵੱਲੋਂ ਇੱਕ ਦੂਸਰੀ ਧਿਰ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮੰਦਿਰ ਦੇ ਬਾਹਰ ਜਿਹੜੀਆਂ ਦੁਕਾਨਾਂ ਲੱਗੀਆਂ ਨੇ, ਜਿੱਥੋਂ ਸ਼ਰਧਾਲੂ ਅੰਦਰ ਜਾਣ ਦੇ ਲਈ ਪ੍ਰਸ਼ਾਦ ਖਰੀਦਦੇ ਨੇ, ਤਾਂ ਉੱਥੇ ਇੱਕ ਧਿਰ ਦੇ ਵੱਲੋਂ ਨਸ਼ਾ ਵੇਚਣ ਦੀ ਗੱਲ ਜਿਹੜੀ ਹੈ ਉਹ ਕਹੀ ਜਾ ਰਹੀ ਹੈ ਤੇ ਬਾਰ-ਬਾਰ ਦੁਕਾਨਦਾਰਾਂ ਨੂੰ ਫੋਰਸ ਕੀਤਾ ਜਾ ਰਿਹਾ ਹੈ ਕਿ ਨਸ਼ਾ ਵੇਚਿਆ ਜਾਵੇ, ਜਿਸ ਨੂੰ ਲੈ ਕੇ ਅੱਜ ਹਿੰਦੂ ਜਥੇਬੰਦੀਆਂ ਦੇ ਵੱਲੋਂ ਮੌਕੇ ਦੇ ਉੱਤੇ ਉਸ ਧਿਰ ਨੂੰ ਕਾਬੂ ਕਰ ਲਿਆ ਗਿਆ ਜਿਹੜੀ ਉੱਥੇ ਲਗਾਤਾਰ ਨਸ਼ੇ ਵੇਚਣ ਦੀ ਗੱਲ ਕਰ ਰਹੀ ਸੀ। ਤਾਂ ਉਸ ਤੋਂ ਬਾਅਦ ਜਦੋਂ ਗੱਗੀ ਪੰਡਤ ਵੀ ਉੱਥੇ ਪਹੁੰਚਦੇ ਨੇ, ਤਾਂ ਜਿਹੜੀ ਧਿਰ ਦੇ ਵੱਲੋਂ ਕਾਬੂ ਕੀਤਾ ਗਿਆ ਹੁੰਦਾ ਹੈ ਤਾਂ ਹੋਰ ਬੰਦੇ ਬੁਲਾ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਇਸ ਸਭ ਦੇ ਦਰਮਿਆਨ ਗੱਗੀ ਪੰਡਤ ਦੇ ਸਿਰ ਦੇ ਉੱਤੇ ਸੱਟ ਲੱਗਦੀ ਹੈ। ਗੱਗੀ ਪੰਡਤ ਦਾ ਕਹਿਣਾ ਹੈ ਕਿ ਇੱਟ ਮਾਰ ਕੇ ਉਹਨਾਂ ਨੂੰ ਜਾਨੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤਣਾਅ ਨੂੰ ਵੱਧਦੇ ਹੋਏ ਦੇਖ ਕੇ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ ਹੈ ਤੇ ਪੂਰਾ ਸ਼ਾਂਤੀ ਦਾ ਮਾਹੌਲ ਜਿਹੜਾ ਉੱਥੇ ਬਣਾ ਦਿੱਤਾ ਗਿਆ ਹੈ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਬੋਲਦੇ ਹੋਏ ਗੱਗੀ ਪੰਡਤ ਦਾ ਕੀ ਕੁਝ ਕਹਿਣਾ, ਇੱਕ ਵਾਰੀ ਉਹਨਾਂ ਦੇ ਬਿਆਨ ਸੁਣ ਲੈਂਦੇ ਹਾਂ।
ਬ੍ਰਹਮਾਨੰਦ ਗਿਰੀ ਜੀ, ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ, ਕੀ ਮਾਮਲਾ ਹੋਇਆ ਹੈ?
ਦੇਖੋ, ਮੇਰੀ ਨੌਲੇਜ ਤੋਂ ਬਾਹਰ ਹੈ, ਮੈਨੂੰ ਨਹੀਂ ਸੀ ਪਤਾ। ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ। ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਣੀ ਬਾਬੇ ਦੀ ਰਹਿਨੁਮਾਈ 'ਚ ਤੇ ਜਦੋਂ ਮੈਂ ਬਾਹਰ ਵੀਆਈਪੀ ਗੇਟ ਤੇ ਖੜਾ ਸੀ, ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੇਰੇ ਸਾਥੀ ਆ ਜਾਣ ਕਾਰਨ ਮੌਕੇ ਤੋਂ ਭੱਜ ਗਏ ਤੇ ਹਮਲਾ ਕਰਨ 'ਚ ਨਾਕਾਮਯਾਬ ਰਹੇ ਆ। ਜਿੰਨੀ ਕੁ ਸੱਟ ਮਾਰ ਸਕਦੇ ਸੀ ਉਨੀ ਕੁ ਮਾਰਤੀ ਉਹਨਾਂ ਨੇ।
ਅੱਛਾ, ਕੌਣ ਹੈ ਜੀ ਜਿਸ ਵਿਅਕਤੀ ਦਾ ਤੁਸੀਂ ਨਾਮ ਲੈ ਰਹੇ ਹੋ, ਕੌਣ ਹੈ ਜੀ ਉਹ?
ਇੱਕ ਨਸ਼ਾ ਤਸਕਰ ਹੈ, ਭਗਵਾ ਪਾ ਕੇ ਰੱਖਦਾ ਹੈ, ਸਾਰੀਆਂ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੇ ਇੱਥੇ ਨਸ਼ੇ ਦੀ ਤਸਕਰੀ ਕਰਾਉਂਦਾ ਹੈ, ਸ਼ਰਧਾਲੂਆਂ ਦੀ ਲੁੱਟ ਕਰਦਾ ਹੈ ਤੇ ਜਾਲੀ ਪ੍ਰਸ਼ਾਦ ਵੇਚਦਾ ਹੈ। ਦੜੇ ਸੱਟੇ ਦਾ ਧੰਦਾ ਜਿਹੜਾ ਤਵੱਕਲੀ ਮੋੜ ਤੇ ਇੱਕ ਮੰਦਿਰ ਹੈ, ਧਰਮਸ਼ਾਲਾ ਬਣਾਈ ਹੋਈ ਹੈ, ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਰਦਾ।
ਜਦੋਂ ਹਮਲਾ ਹੋਇਆ ਤੁਸੀਂ ਉਸ ਸਮੇਂ ਕਿੱਥੇ ਸੀ?
ਮੈਂ ਕਾਲੀ ਮਾਤਾ ਮੰਦਿਰ VIP gate ਤੇ ਬਾਹਰ ਖੜਾ ਸੀ ਜਦੋਂ ਹਮਲਾ ਹੋਇਆ। ਤੇ
ਵਿਅਕਤੀ ਵੱਲੋਂ ਹਮਲਾ ਕੀਤਾ ਗਿਆ, ਉਹ ਇਕੱਲਾ ਸੀ ਜਾਂ ਉਸਦੇ ਨਾਲ ਕੋਈ ਹੋਰ ਪਰਿਵਾਰ ਸੀ?
ਨਹੀਂ, ਉਹਦੇ ਨਾਲ 15 ਤੋਂ 20 ਵਿਅਕਤੀ ਸੀ ਜਿਹੜੇ ਇਕੱਠੇ ਹਮਲਾ ਕਰਨ ਆਏ ਤੇ ਬਾਕੀ ਜਣੇ ਜਿਹੜੇ ਆ ਹਮਲਾ ਕਰਨ ਤੋਂ ਬਾਅਦ ਉੱਥੋਂ ਮੌਕੇ ਤੋਂ ਭੱਜ ਗਏ।
ਦੇਖਿਆ ਗਿਆ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ, ਉਹਨਾਂ ਨੇ ਕੀ ਕਿਹਾ ਜੀ, ਕੋਈ ਗੱਲਬਾਤ ਹੋਈ ਹੈ?
ਦੇਖੋ, ਪੁਲਿਸ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਹੈ, ਜਿਹੜੀ ਜੋਲੀ ਜੀ ਸਾਡੀ ਕਾਰਵਾਈ ਬਣਦੀ ਹੈ ਉਹ ਅਸੀਂ ਆਪਣੀ ਫਿਜ਼ੀਕਲੀ ਉਹ ਕਾਰਵਾਈ ਜ਼ਰੂਰ ਅਮਲ 'ਚ ਲਿਆਵਾਂਗੇ।
ਆ ਰਹੇ ਆਪਣੇ ਜਿਹੜੇ ਆ ਰਹੇ ਨਾ ਸਰ, ਇਹ ਕੀ ਮਾਮਲਾ ਹੋਇਆ ਹੈ?
ਅੱਜ ਕਾਲੀ ਮਾਤਾ ਮੰਦਿਰ ਜੀ ਦੇ ਸਾਹਮਣੇ ਬਾਹਰ ਰੇਲਿੰਗ ਦੇ ਬਾਹਰ, ਬਾਹਰਲੇ ਗੇਟ ਤੇ ਸੜਕ ਤੇ ਉੱਤੇ ਆਪਸ 'ਚ ਗੱਗੀ ਜੀ ਨੇ ਜਿਹੜੇ ਮਹਾਮੰਡਲੇਸ਼ਵਰ ਨੇ ਉਹਨਾਂ ਤੇ ਹਮਲਾ ਹੋਇਆ, ਜਿਸ ਸਬੰਧ 'ਚ ਮੁਕੱਦਮਾ ਦਰਜ, ਸਖਤ ਤੋਂ ਸਖਤ ਧਾਰਾ ਅਧੀਨ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਦਾ ਮੈਡੀਕਲ ਕਰਾਉਣ ਲਈ ਟੀਮ ਨੂੰ ਭੇਜਿਆ ਗਿਆ, ਨਾਲ ਉਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਗਿਆ।
ਸਰ, ਇਹ ਕੌਣ ਲੋਕ ਸੀਗੇ, ਕੋਈ ਪਤਾ ਲੱਗ ਪਾਇਆ?
ਇਹ 'ਚ ਇੱਕ ਮਨੀ ਬਾਬਾ ਤੇ ਇੱਕ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ, ਜਿਹੜੇ ਜ਼ਿਆਦਾ ਪ੍ਰਸ਼ਾਦ ਦੀਆਂ ਰੇਹੜੀਆਂ ਵਾਲੇ ਵਿਅਕਤੀ ਸੀਗੇ, ਜਿਸ ਸਬੰਧ 'ਚ ਇਹਨਾਂ ਨੇ ਅੱਜ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਜ ਮੰਦਰ ਮੌਕੇ ਤੇ ਆਏ ਸੀ। ਜੋ ਇਹਨਾਂ ਨੇ ਉਹ ਪ੍ਰਸ਼ਾਦ ਵਾਲੇ ਮਾਫੀਆ ਸਬੰਧ 'ਚ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਇਹਨਾਂ ਨੇ ਹਮਲਾ ਕੀਤਾ।
ਕਿਸ ਕਿਸ ਤਰ੍ਹਾਂ ਦੀ ਸੱਟ ਫੇਟ ਲੱਗੀ ਹੈ ਜੀ?
ਪੰਚ ਲੱਗਿਆ ਹੈ, ਬਾਕੀ ਤਾਂ ਹੁਣ ਮੈਡੀਕਲ ਓਪੀਨੀਅਨ ਤੇ
ਸਰ, ਜਿਸ ਤਰ੍ਹਾਂ ਕਿ ਵੈਪਨ ਵਗੈਰਾ, ਕੋਈ ਹਥਿਆਰਾਂ ਦਾ ਵੀ ਜ਼ਿਕਰ ਕਰ ਰਿਹਾ ਕਿ ਵੱਲੋਂ ਕਰਿਆ ਜਾ ਰਿਹਾ ਕਿ
ਨਹੀਂ। ਨਹੀਂ, ਸਿਰਫ ਇੱਕ ਸੱਟ ਆ, ਉਹ ਪੰਚ ਲੱਗਿਆ ਹੈ, ਬਾਕੀ ਤਫਤੀਸ਼ ਹੈ।
ਕੋਈ ਫੁਟੇਜ ਆਈ ਹੈ ਇਸ ਦੇ ਸਾਹਮਣੇ?
ਬਾਕੀ ਜੀ, ਸੀਸੀਟੀਵੀ ਫੁਟੇਜ ਵੀ ਆਈ ਹੈ ਤੇ ਇੱਕ ਵਿਅਕਤੀ ਕਾਬੂ ਕੀਤਾ ਗਿਆ, ਇੱਕ ਨੂੰ ਫੜ ਲਿਆ ਗਿਆ, ਬਾਕੀ ਤਫਤੀਸ਼ ਹੈ।
ਔਰ ਇੱਕ ਨਸ਼ੇ ਦੀ ਗੱਲ ਵੀ ਕੀਤੀ ਹੈ ਕਿ ਨਸ਼ਾ ਵੀ ਉਰੇ ਵਿਕ ਰਿਹਾ ਮੰਦਰ ਦੇ ਅੰਦਰ।
ਬਿਲਕੁਲ ਨਹੀਂ ਗੱਲ ਨਸ਼ੇ ਵਾਲੀ ਗੱਲ ਨਹੀਂ, ਤਾਂ ਪ੍ਰਸ਼ਾਦ ਦੀਆਂ ਰੇਹੜੀਆਂ ਮਗਰ ਲਾਉਣ ਮਾਰਨ ਦਾ ਆਪਸੀ ਮਸਲਾ। ਇਹਨਾਂ ਨੇ ਪ੍ਰਸ਼ਾਦ ਦੀਆਂ ਰੇਹੜੀਆਂ ਸੰਬੰਧੀ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਚ ਕੇ ਉਹਨਾਂ ਵੱਲੋਂ ਹਮਲਾ ਕੀਤਾ ਗਿਆ।
ਪ੍ਰਸ਼ਾਸਨ ਕੰਪਲੇਂਟ ਆਈ ਹੈ ਜੀ।
ਪ੍ਰਸ਼ਾਸਨ ਗ੍ਰਿਫਤਾਰ ਕੀਤਾ, ਉਹਦਾ ਨਾਮ ਕੀ ਹੈ ਜੀ? ਕੌਣ ਗ੍ਰਿਫਤਾਰ?
ਉਹ ਰਾਉਂਡ ਅਪ ਕੀਤਾ ਵਿਅਕਤੀ ਲੱਕੀ ਨਾਂ ਦਾ ਜੀ।
ਸਰ, ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ 'ਚ ਜਿਹੜੇ ਸ਼ਰਧਾਲੂ ਆਉਂਦੇ ਆ, ਉਹਨਾਂ ਨੂੰ ਕੱਪੜਿਆਂ ਤੋਂ ਖਿੱਚਿਆ ਜਾਂਦਾ ਔਰ ਜ਼ਬਰਦਸਤੀ ਕੀਤੀ ਜਾਂਦੀ ਹੈ ਪਹਿਲਾਂ ਵੀ।
ਉਹ ਜੋ ਵੀ ਪਹਿਲਾਂ ਵੀਡੀਓ ਕੋਈ ਵੀ ਵਾਇਰਲ ਹੋਈ ਸੀ, ਉਸ ਸੰਬੰਧ ਚ ਬਣਦੀ ਕਾਨੂੰਨੀ ਕਾਰਵਾਈ ਪਹਿਲਾਂ ਵੀ ਕੀਤੀ ਗਈ ਹੈ, ਉਹ ਪਹਿਲਾਂ ਕੀਤੀ ਗਈ।
ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪਟਿਆਲਾ ਦੇ